ਹਰ ਇੱਕ ਦਾ ਚਲਾਨ ਕਰਨਾ ਚਾਹੀਦਾ ਜੀ।
ਪਰ ਗਲਤ ਹੈ ਨਾ ਇਹ।
ਹੈ ਗਲਤ ਹੈ ਨਾ ਜੀ।
ਹਾਂਜੀ।
ਅਸੀਂ ਇੰਜੋਏ ਕਰਨ ਫੈਮਿਲੀ ਨਾਲ ਆਏ ਹਾਂ ਜੀ।
ਹਾਂ, ਪਰ ਗੱਡੀ ਤੁਸੀਂ ਚਲਾ ਰਹੇ ਸੀ?
ਗੱਡੀ ਮੈਂ ਚਲਾ ਰਿਹਾ।
ਪਰ ਗਲਤ ਹੈ ਨਾ ਡਰਿੰਕ ਡਰਿੰਕ ਤੇ।
ਮੈਂ ਕਹਿੰਦਾ ਗਲਤ ਹੈ, ਪਰ ਆਪਾਂ ਗਲਤ ਨਹੀਂ ਚਲਾ ਰਹੇ ਗੱਡੀ।
ਹਾਂ, ਨਹੀਂ ਨਹੀਂ, ਇਹ ਇਹ ਨਹੀਂ, ਜਿੰਨੇ ਸ਼ਰਾਬ ਪੀਤੀ ਉਹ ਹੈ ਹੀ ਗਲਤ ਹੈ।
ਮੈਂ ਕਹਿੰਦਾ ਮੈਂ ਮੈਂ ਗਲਤ ਹਾਂ ਜੀ।
ਹਾਂ, ਤਾਂ ਹੀ ਉਹਨਾਂ ਨੇ ਚਲਾਨ ਕਰ ਰਹੇ ਉਹ ਉਹ ਵੀ ਆਪਣੀ ਡਿਊਟੀ ਕਰ ਰਹੇ ਆ ਨਾ।
ਮੈਂ ਕਹਿੰਦਾ ਮੈਂ ਮੰਨਦਾ ਵਾਂ ਗੱਲ।
ਹਾਂ
ਪਾਪਾ ਛੱਡੋ, ਹੋ ਗਿਆ ਚਲਾਨ, ਭਰ ਦਾਂਗੇ ਚਲਾਨ ਕਾ।
ਹਾਂ, ਬਿਲਕੁਲ। ਡਰਿੰਕ ਐਂਡ ਡਰਾਈਵ ਦੇ ਨਾਕੇ ਜਿਹੜੇ ਆ ਲੱਗੇ ਹੋਏ। ਭਾਜੀ, ਕਿੰਨੇ ਪਰਸੈਂਟ ਆਈ ਹੈ ਇਹਨਾਂ ਦੀ? ਕਿੰਨੇ ਕੁ ਪਰਸੈਂਟ ਆਈ ਹੈ ਓਂਕਾਰ ਜੀ?
ਇਹ ਕਿੰਨੇ ਪਰਸੈਂਟ ਆਈ ਇਹਨਾਂ ਦੀ? ਇੱਕ ਸੌ ਪੱਚੀ ਪਰਸੈਂਟ।
ਇੱਕ ਸੌ ਪੱਚੀ ਪਰਸੈਂਟ। ਇੱਕ ਸੌ ਪੱਚੀ ਪਰਸੈਂਟ ਕਿੰਨੇ ਕੁ ਪੈਗ ਹੋ ਗਏ ਜੀ ਫਿਰ ਤੁਹਾਡੇ ਹਿਸਾਬ ਨਾਲ?
ਕਿੰਨੇ ਪੈਗ ਲਾਏ ਬਾਈ?
ਮੈਂ ਦੋ ਪੈਗ ਲਾਏ ਆ।
ਇਹ ਦੋ ਇੱਕ ਦੇ ਦੋ-
ਮੈਂ ਦੋ ਪੈਗ ਲਾਏ ਆ ਜੀ।
ਦੋ ਪੈਗ ਕੀ ਪਤਾ, ਦੋ ਪੈਗ ਦੇ ਵਿੱਚ ਅੱਧੀ ਬੋਤਲ ਹੀ ਪੈ ਜਾਂਦੀ ਆ।
ਉਹ ਇੱਕ ਮਿੰਟ ਰੁਕ ਤਾਂ ਜਾ ਯਾਰ।
ਹਾਂ,
ਪਾਈਏ ਪਾਈ ਦਾ ਪੈਗ ਵੀ ਹੋ ਸਕਦਾ।
ਹਾਂਜੀ ਹਾਂਜੀ। ਤੇ ਹੁਣ ਇਹਦਾ ਪ੍ਰੋਸੈਸ ਕੀ ਹੋਊਗਾ ਜੀ ਚਲਾਨ ਦਾ?
ਦੇਖੋ,
ਅੱਗੋਂ ਕਿੱਦਾਂ ਭੁਗਤਣਾ ਪਊਗਾ, ਕਿੰਨੇ ਦਾ ਹੋਊਗਾ ਕੁਝ?
ਪੰਜ ਹਜ਼ਾਰ ਦਾ ਚਲਾਨ ਇਹਦਾ, ਪੰਜ ਹਜ਼ਾਰ ਚਲਾਨ ਆ
ਹਾਂਜੀ। ਅੱਛਾ ਜੀ।
ਰਸੀਦ ਤੋਂ ਲੈ ਲਓ।
ਇਹਨਾਂ ਦਾ। ਇਹਨਾਂ ਦਾ ਹੁਣ ਭੁਗਤਣਾ ਪੈਣਾ ਉਹਨਾਂ ਨੂੰ।
ਜੀ।
ਹਾਂਜੀ
ਤੇ ਇਹਦੇ ਲਈ ਕੋਈ
ਦੇਖੋ ਭਰਾ ਜੀ, ਉਹ ਤੁਸੀਂ ਮੇਰੇ ਫਾਦਰ ਵਰਗੇ ਹੋ,
ਹਾਂਜੀ।
ਲਾਇਸੈਂਸ ਵੀ ਸਸਪੈਂਡ ਕਰ ਦਿੰਦੇ?
ਪੀਂਦੇ ਸਾਰੇ ਨੇ,
ਹਾਂ
ਲਾਇਸੈਂਸ, ਹਾਂਜੀ ਹਾਂਜੀ ਹਾਂਜੀ।
ਗੁੱਸਾ ਨਾ ਕਰਨਾ ਗੱਲ ਦਾ।
ਹਾਂ।
ਲਾਇਸੈਂਸ ਤਿੰਨ ਮਹੀਨੇ ਵਾਸਤੇ ਬੌਂਡ,
ਮੈਂ ਕਹਿੰਦਾ ਇੱਥੋਂ ਸੌ ਚੋਂ ਨੱਬੇ ਪਰਸੈਂਟ ਪੀ ਕੇ ਜਾਣਗੇ,
ਅੱਛਾ ਜੀ।
ਲਾਇਸੈਂਸ ਤਿੰਨ ਮਹੀਨੇ ਵਾਸਤੇ ਬੌਂਡ ਹੋ ਜਾਂਦਾ।
ਰਾਤੀ ਪੀ ਕੇ ਵੀ ਆ।
ਹਾਂ
ਫਾਇਦਾ ਮੁੜ ਤੇਰੇ ਮਲਾਇਆ ਹੋਊ, ਫਾਇਦਾ ਹੋਣਾ ਤੇ ਉਹ ਤੁਹਾਡਾ ਹੀ ਮਲਾਇਆ ਹੋਣਾ।
ਹਾਂ। ਹੂੰ।
ਨਹੀਂ ਨਹੀਂ, ਤੁਸੀਂ ਕਿਹਦਾ ਚੈੱਕ, ਤੁਸੀਂ ਚੈੱਕ ਇਹਨੂੰ ਕੀਤਾ?
ਜਿਹੜਾ ਡਰਾਈਵ ਕਰਦਾ ਸੀ ਇਹਦਾ ਬੰਦਾ
ਕੌਣ ਸੀ ਡਰਾਈਵਰ?
ਹਾਂ
ਇਹ ਸੀਗਾ ਮੋਟਰ ਤੇ ਬੈਠਾ ਸੀ।
ਇਹ ਜ਼ਿਆਦਾ ਸੀ ਨਾ,
ਹਾਂ। ਤੇ ਹੁਣ ਇਹਨਾਂ ਨੂੰ ਹੀ ਚੈੱਕ ਕੀਤਾ ਸੀਗਾ ਜੀ?
ਇਹਦਾ ਕੀਤਾ। ਦੇਖੋ ਸੰਜੇ ਦੇ
ਅੱਛਾ ਅੱਛਾ, ਇਹਨਾਂ ਦਾ ਚ- ਹੁਣ ਚਲਾਨ ਸਸਪੈਂਡ ਹੋ ਜਾਊਗਾ ਇਹਨਾਂ ਦਾ ਅ, ਤਿੰਨ ਮਹੀਨੇ ਬਾਅਦ।
ਤਿੰਨ ਮਹੀਨੇ ਬਾਅਦ ਇਹਦਾ, ਤਿੰਨ ਮਹੀਨੇ ਬਾਅਦ ਇਹਨਾਂ ਦਾ ਜਿਹੜਾ ਹੈਗਾ ਆ ਡਰਾਈਵਿੰਗ ਲਾਇਸੈਂਸ ਸਸਪੈਂਡ।
ਅੱਛਾ। ਹਾਂ, ਸਸਪੈਂਡ ਹੋ ਜਾਊਗਾ, ਮਤਲਬ ਉਸ ਤੋਂ ਬਾਅਦ ਇਹ ਗੱਡੀ ਨਹੀਂ ਚਲਾ ਸਕਦੇ, ਚਲਾਉਂਦੇ ਜੇ ਫੜੇ ਗਏ ਦੁਬਾਰਾ?
ਹਾਂਜੀ। ਦੁਬਾਰਾ ਫਿਰ ਇਹਨਾਂ ਦਾ ਚਲਾਨ ਹੋਊਗਾ ਜਿਹੜਾ ਵਿਦਆਊਟ ਲਾਇਸੈਂਸ।
ਅੱਛਾ ਜੀ। ਤੇ ਹੁਣ ਇਹ ਅ, ਅ, ਬਿਲਕੁਲ ਡਰਿੰਕ ਐਂਡ ਡਰਾਈਵ ਦੇ ਨਾਕੇ ਲੱਗੇ ਹੋਏ ਨੇ ਤੇ ਚਲਾਨ ਹੁਣ ਇਹ ਡਰਿੰਕ ਐਂਡ ਡਰਾਈਵ ਦਾ ਅ, ਕੱਟ ਦਿੱਤਾ ਗਿਆ। ਤਸਵੀਰਾਂ ਦੇਖ ਸਕਦੇ ਹੋ ludhiana ਦੇ ਵਿੱਚ ਸਾਊਥ ਸਿਟੀ ਪੌਸ਼ ਇਲਾਕਾ, ਅ, ਜਿੱਥੇ ਕਿ ਚਲਾਨ ਉਹ ਅ, ਕੀਤਾ ਜਾ ਰਿਹਾ। ਤਸਵੀਰਾਂ ਦੇਖ ਸਕਦੇ ਹੋ ludhiana ਦੇ ਸਾਊਥ ਸਿਟੀ ਦੇ ਵਿੱਚ ਅ, ਜਿਹੜੇ ਲੋਕਾਂ ਨੇ ਸ਼ਰਾਬ ਪੀਤੀ ਉਹਨਾਂ ਦੇ ਚਲਾਨ ਕੀਤੇ ਜਾ ਰਹੇ ਆ। ਇੱਕ ਸੌ ਪੱਚੀ ਪਰਸੈਂਟ, ਚੌਵੀ ਪਰਸੈਂਟ ਜਿਹੜਾ ਕੀ ਹੈ ਉਹ ਐਲਕੋਮੀਟਰ ਦੇ ਵਿੱਚ ਕੈਦ ਹੋਇਆ ਤੇ ਉਸ ਤੋਂ ਬਾਅਦ ਚਲਾਨ ਜਿਹੜੇ ਉਹ ਅ, ਕੱਟੇ ਜਾ ਰਹੇ ਨੇ। ਅਲੱਗ-ਅਲੱਗ ਅ, ਲੋਕੇਸ਼ਨਾਂ ਜਿਹਦੇ ਉੱਤੇ ਉੱਤੇ ਪੁਲਿਸ ਵੱਲੋਂ ਡਰਿੰਕ ਐਂਡ ਡਰਾਈਵ ਦਾ ਨਾਕਾ ਜਿਹੜਾ ਸਪੈਸ਼ਲ ਤੌਰ ਤੇ ਸੀਨੀਅਰ ਅਫਸਰਾਂ ਦੇ ਹੁਕਮਾਂ ਤੇ ਜਿਹੜਾ ਉਹ ਲਗਾਇਆ ਗਿਆ ਤੇ ਉਹਨਾਂ ਦੇ ਚਲਾਨ ਜਿਹੜੇ ਆ ਉਹ ਅ, ਕੱਟੇ ਜਾ ਰਹੇ ਆ। ludhiana ਦੇ ਵਿੱਚ ਵੀ ਸਾਊਥ ਸਿਟੀ ਇਲਾਕਾ, ਉਸ ਦੇ ਵਿੱਚ ਅ, ਚਲਾਨ ਜਿਹੜੇ ਆ ਉਹ ਕੱਟੇ ਜਾ ਰਹੇ ਨੇ। ਪੁਲਿਸ ਫੋਰਸ ਜਿਹੜੀ ਆ ਪੂਰੀ ਲੱਗੀ ਹੋਈ ਹੈ, ਗੱਡੀਆਂ ਦੀ ਚੈਕਿੰਗ ਜਿਹੜੀ ਆ ਲਗਾਤਾਰ ਅ, ਜਾਰੀ ਹੈ। ਆ ਤਸਵੀਰਾਂ ਦੇਖ ਸਕਦੇ ਹੋ ਜਿੱਥੇ ਕਿ ਚੈਕਿੰਗ ਜਿਹੜੀ ਆ ਉਹ ਅ, ਕੀਤੀ ਜਾ ਰਹੀ ਹੈ। ludhiana ਦੇ ਵਿੱਚ ਅ, ਪੌਸ਼ ਇਲਾਕੇ ਆ ਤੇ ਲਗਾਤਾਰ ਪੁਲਿਸ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ। ਨਵੇਂ ਸਾਲ ਨੂੰ ਲੈ ਕੇ ਸਪੈਸ਼ਲ ਤੌਰ ਤੇ ਅ, ਅਲੱਗ-ਅਲੱਗ ਲੋਕੇਸ਼ਨਾਂ ਤੇ ਨਾਕਾਬੰਦੀ ਜਿਹੜੀ ਆ ਉਹ ਕੀਤੀ ਗਈ ਹੈ। ਜੁੜਿਆ summer news ਦੇ ਨਾਲ, ਕੈਮਰਾਮੈਨ ਹਰਜੀਤ ਸਿੰਘ ਕਾਕਾ ਦੇ ਨਾਲ ਸੌਰਵ ਰੋੜਾ ਰਿਪੋਰਟ। ਧੰਨਵਾਦ।